السلام علیکم، کداں جی سارے؟ ਠੀਕ ਠਾਕ ਹੋ؟ ਵਧੀਆ ਹੋ؟ اج اپنے کول جیہڑا ویڈیو جین ویرے، اوہ آپاں نوں ویڈیو آیا جی، ایہہ کی ਕਹਿ ਗਿਆ ਜੋਨੀ ਬਾਬਾ، ਬੀਬੀਆਂ ਦਾ ਹਾਸਾ ਨਾ ਰੁਕਿਆ।
جی ویرے۔
ਜਾਨੀ ਬਾਬਾ ਨੇ ਕਿਹੜੀ ਗੱਲ ਕਰਤੀ، ਬੀਬੀਆਂ ਹਸਾ ਤੀਆਂ। ਚਲੋ ਜੀ, ਪਹਿਲੇ ਆਪਾਂ ਵੀਡੀਓ ਵੇਖੀਏ, ਫਿਰ ਕਰੀਏ ਪਲੇ। ਓਕੇ ਜੀ, ਵੀਡੀਓ ਪਲੇ ਕਰਦੇ ਆਂ। ਆਡੀਓ ਕਿੱਥੇ ਹੈ?
ਆਡੀਓ ਨਹੀਂ ਨਹੀਂ, ਅਗਲੀ ਥੋੜ੍ਹੇ ਅੱਗੇ ਜਾ ਕੇ ਆਏਗੀ ਆਡੀਓ।
ਬਗੈਰ ਆਡੀਓ ਤੋਂ? ਹੈ ਹੀ ਨਹੀਂ ਮੈਨੂੰ ਲੱਗਦਾ। ਇਹ ਅੱਗੇ ਜਾ ਕੇ ਕੀ ਆਏਗੀ, ਚੈੱਕ ਕਰੀਏ ਦੁਬਾਰਾ, ਇੱਕ ਮਿੰਟ। ਹੋ ਗਿਆ।
ਜਦੋਂ ਸਾਰੇ ਬੋਲ ਹਟੇ, ਉਹ ਕੱਲੀ ਦੀ ਆਵਾਜ਼ ਆਵੇ, ਉਹ ਕਹਿੰਦੀ, ਰੱਬ ਮੁਰਦਾ ਘੜੀਸੀ ਜਾਵੇ, ਦੇਖੀਂ ਮਾਤਾ ਰਾਹ ਛੱਡ ਦੇ। ਉਹ ਕਹਿੰਦੀ, ਰੱਬ ਮੁਰਦਾ ਘੜੀਸੀ ਜਾਵੇ, ਵੀ ਰੱਬ ਨੂੰ ਇਹੀ ਕੰਮ ਹੈ।
ਦੇਖੋ, ਪੁਰਾਣੀ ਮਾਈਆਂ ਨਾ, ਜਿਨ੍ਹਾਂ ਨੂੰ ਪਤਾ ਨਹੀਂ ਚੱਲਦਾ ਕਿ ਕੀ ਲਫ਼ਜ਼ ਆ ਰਹੇ ਨੇ, ਕੀ ਬੋਲ ਰਹੇ ਨੇ।
ਮੈਂ ਸਮਝ ਗਿਆ ਮਾਈਓ, ਮੈਂ ਵੇਖ ਲਿਆ ਤੁਹਾਨੂੰ ਆਉਂਦਿਆਂ ਹੀ। ਪਤਾ ਕੀ, ਜਦੋਂ ਆਪਾਂ ਗੁਰਬਾਣੀ ਦਾ ਸ਼ਬਦ ਪੜ੍ਹਿਆ, ਉਹ ਗੁਰਬਾਣੀ ਦੇ ਹੁਣ ਆਪਾਂ ਆਦੀ ਨਹੀਂ ਐਨੇ। ਪੰਜ ਬਾਣੀਆਂ ਪੜ੍ਹਦੇ ਆ, ਕੋਈ ਸੱਤ ਪੜ੍ਹਦੇ ਆ, ਕੋਈ ਸੁਖਮਨੀ ਸਾਹਿਬ ਪੜ੍ਹਦੇ ਆ। ਇਹ ਸ਼ਬਦ ਮੈਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਲਿਆ ਤੇ ਤੁਹਾਨੂੰ ਨਵਾਂ ਜਿਹਾ ਲੱਗਿਆ ਤੇ ਤੁਸੀਂ ਤਾਂ ਨਹੀਂ ਬੋਲੀਆਂ। ਆਹ ਵੇਖ ਲਓ, ਧਾਰਨਾ 'ਚ ਬੋਲਦੀਆਂ ਕਿ ਨਹੀਂ ਬੀਬੀਆਂ? ਧਾਰਨਾ ਦੀ ਸਮਝ ਆਉਂਦੀ ਹੈ ਨਾ? ਦੇਖੋ, ਗੁਰੂ ਦੇ ਘਰੇ ਖੁਸ਼ੀ ਖੁਸ਼ੀ, ਖੁਸ਼ੀਆਂ ਹੀ ਲੈ ਕੇ ਜਾਣੀਆਂ ਆਪਾਂ। ਰੋਵਤ ਆਏ ਸੋ ਹੱਸੈ, ਇੱਥੇ ਰੋਂਦੇ ਆਉਂਦੇ ਨੇ ਤੇ ਹੱਸਦੇ ਹੀ ਜਾਂਦੇ। ਆਖੋ
ਵਾਹਿਗੁਰੂ।
ਏਦਾਂ ਹੀ ਨਾ ਅਸੀਂ ਕਈ ਵਾਰੀ ਧਾਰਨਾ ਵੀ ਗਲਤ ਹੋ ਜਾਂਦੀ ਹੈ ਨਾ। ਕਈ ਵਾਰੀ ਇੱਕ ਬੀਬੀ ਸੀ, 70-72 ਸਾਲ ਦੀ ਉਮਰ ਸੀ ਮਾਤਾ ਦੀ, ਏਦੂੰ ਵੀ ਵੱਡੀ ਹੋਊਗੀ। ਚੂਹੜ ਚੱਕ ਦਾ ਜ਼ਿਕਰ ਹੈ, ਚੂਹੜ ਚੱਕ। ਦਾਸ ਛੋਟਾ ਜਿਹਾ ਹੁੰਦਾ ਸੀ ਤੇ ਸਾਡੇ ਮਹਾਂਪੁਰਖਾਂ ਨਾਲ ਅਸੀਂ ਦੀਵਾਨ ਤੇ ਗਏ, ਉਹਨਾਂ ਨੇ ਧਾਰਨਾ ਪੜ੍ਹੀ, ਸੁਣਿਓ, ਇਹ ਸੱਚੀ ਗੱਲ ਹੈ। ਉਹਨਾਂ ਨੇ ਧਾਰਨਾ ਪੜ੍ਹੀ, ਕਹਿੰਦੇ, ਰੱਬ ਮਿਲਦਾ ਗਰੀਬੀ ਦਾ ਵੇ, ਦੇਖੀਂ ਮਨਾ ਮਾਨ ਛੱਡ ਦੇ।
ਮਨਾ ਮਾਨ ਛੱਡ ਦੇ।
ਉਹਨਾਂ ਨੇ ਤਾਂ ਧਾਰਨਾ ਇਉਂ ਪੜ੍ਹੀ। ਬੋਲਿਓ, ਰੱਬ ਮਿਲਦਾ ਦੇਖੀ ਮਨਾ,
ਮਾਣ ਨਾ ਕਰੀ।
ਠੀਕ ਹੈ। ਤੇ ਮਾਈਆਂ ਵੀ ਬੋਲੀਆਂ, ਭਾਈ ਵੀ ਬੋਲੇ, ਤੇ ਇੱਕ ਵਿਚਾਰੀ ਬੀਬੀ ਮੂਹਰੇ ਬਜ਼ੁਰਗ ਮਾਤਾ ਬੈਠੀ, ਉਹਨੂੰ ਨਹੀਂ ਪਤਾ ਵੀ ਜੋੜੀ ਕਿੱਥੇ ਵੱਜਦੀ ਹੈ, ਵੀ ਛੈਣੇ ਕਿੱਧਰ ਵੱਜਦੇ ਐ, ਵਾਜਾ ਕੀ ਕਹਿੰਦਾ। ਉਹ ਆਪਣੀ ਲੋਰ 'ਚ ਹੀ ਲੱਗੀ ਪਈ। ਜਦੋਂ ਸਾਰੇ ਬੋਲ ਹਟੇ, ਉਹ ਕੱਲੀ ਦੀ ਆਵਾਜ਼ ਆਵੇ, ਉਹ ਕਹਿੰਦੀ ਰੱਬ ਮੁਰਦਾ ਘੜੀਸੀ ਜਾਵੇ, ਦੇਖੀ ਮਾਤਾ ਰਾਹ ਛੱਡ ਦੇ।
ਦੇਖੀ ਮਾਤਾ ਰਾਹ ਛੱਡ ਦੇ।
ਉਹ ਕਹਿੰਦੀ ਰੱਬ ਮੁਰਦਾ ਘੜੀਸੀ ਜਾ, ਵੀ ਰੱਬ ਨੂੰ ਇਹੀ ਕੰਮ ਹੈ। ਉਹ ਸਮਝ ਨਹੀਂ ਨਾ ਆਈ ਉਹਨੂੰ। ਧਾਰਨਾ ਤਾਂ ਸੀ ਰੱਬ ਮਿਲਦਾ ਗਰੀਬੀ ਦਾ ਵੇ, ਉਹ ਕਹਿੰਦੀ ਰੱਬ ਮੁਰਦਾ ਘੜੀਸੀ ਜਾ। ਭੋਲੀ ਮਾਈ, ਉਹਨੂੰ ਪਤਾ ਨਹੀਂ ਸੀ।
ਇਹ ਰਿਐਲਿਟੀ ਹੈ।
ਪਰ ਉਹ
ਆਪਣੀਆਂ ਮਾਵਾਂ ਬਹੁਤ ਸਿੱਧੀਆਂ, ਬਹੁਤ ਸਿੰਪਲ, ਉਹਨਾਂ
ਹਾਂ,
ਹਾਂ,
ਨੂੰ ਕਈ ਵਰਡਾਂ ਦੇ ਨਹੀਂ ਉਹ ਪਤਾ ਲੱਗਦਾ।
ਨਹੀਂ
ਈਵਨ ਕਿ ਯਾਰ ਅਸੀਂ ਨਿੱਕੇ ਹੁੰਦੇ ਸਾਂ ਨਾ ਜਦੋਂ, ਸਾਨੂੰ ਗਾਣਿਆਂ ਦੇ ਕਈ ਵਰਡ ਇਹੋ ਜਿਹੇ ਹੁੰਦੇ ਸਾਂ ਕਿ ਨਹੀਂ
ਪਤਾ ਨਹੀਂ ਸੀ ਚੱਲਦਾ ਹੁੰਦਾ,
ਨਹੀਂ ਪਤਾ ਲੱਗਦਾ ਹੁੰਦਾ ਸੀ।
ਲੱਗਦਾ, ਅਸੀਂ ਹੋਰ ਹੀ ਗੁਣਗੁਣਾਉਂਦੇ
ਹੋਰ ਹੀ ਕੁਝ ਕਰ।
ਹਾਂ ਹਾਂ,
ਰਹਿੰਦੇ ਸਾਂ ਤੇ ਉਹ ਪਤਾ ਹੀ ਨਹੀਂ ਕਿ ਗਾਣਾ ਹੋਰ ਹੁੰਦਾ ਸੀ ਬੋਲ, ਲੇਕਿਨ ਅਸੀਂ ਹੋਰ ਆਪਣੇ ਜੋਬਨ 'ਚ ਰਲਦਾ ਮਿਲਦਾ ਕੁਝ ਲੱਗੇ ਹੁੰਦੇ ਸਾਂ, ਹਨਾ।
ਇਹ ਸੁਬਾਹ ਸੁਬਾਹ ਸਮਝੋ ਆਪਣੇ ਸਕੂਲਾਂ ਦੇ ਵਿੱਚ ਪ੍ਰੇਅਰ ਹੁੰਦੀ ਸੀ, ਦੁਆ ਹੁੰਦੀ ਸੀ, ਸਾਨੂੰ ਉਹ ਨਹੀਂ ਸੀ ਆਉਂਦੀ ਹੁੰਦੀ, ਮੂੰਹ ਦੇ ਵਿੱਚ ਹੀ ਬੋਲੀ ਜਾਣਾ।
ਇਦਾਂ ਹੀ ਆ। ਉਹ ਲੱਪ ਹਾਂ, ਲੱਪੇ ਆਤੀ।
ਲੱਪੇ ਆਤੀ ਜਿਹੜੀ ਹੁੰਦੀ ਉਹ ਨਹੀਂ ਸੀ ਆਉਂਦੀ, ਉਹ ਆਪਣੇ ਕੋਲ ਹੀ ਜੋੜ ਲੜਾਈ ਜਾਣੇ।
ਬਿਲਕੁਲ।
ਖਿਮਾ ਕਰਿਓ, ਇਹ ਭੋਲੇਪਨ ਵਿੱਚ ਬੋਲਿਆ, ਸਭ ਮਾਫ ਕਰਦਾ ਗੁਰੂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਥੇ ਚਤਰਾਈਆਂ ਨਾਲ ਚਤੁਰਭੁਜ ਨਹੀਂ ਮਿਲਿਆ,
ਵਾਹਿਗੁਰੂ।
ਬਿਲਕੁਲ ਇਹ ਰਿਐਲਿਟੀ ਹੈ।
ਭੋਲੇ ਭਾਉ ਮਿਲੇ ਹਰ
ਅਗਰ ਤੁਸੀਂ ਜਾਣ ਬੁੱਝ ਕੇ, ਤੁਹਾਨੂੰ ਇੱਕ ਚੀਜ਼ ਦਾ ਪਤਾ ਹੈ, ਫੇਰ ਤੁਸੀਂ ਬੋਲਣ ਡਏ ਹੋ, ਗਲਤ ਬੋਲਣ ਡਏ ਹੋ, ਤੇ ਉਹ ਤੇ ਇੱਕ ਤੁਸੀਂ ਗਲਤ ਕਰਨ ਡਏ ਹੋ ਨਾ।
ਗਲਤ ਕਰ ਰਹੇ ਹੋ।
ਲੇਕਿਨ ਅਗਰ ਤੁਹਾਨੂੰ ਪਤਾ ਹੀ ਨਹੀਂ, ਈਵਨ ਕਿ ਆਂਦੇ ਨੇ ਕਿ ਤੁਹਾਡੇ ਕੋਲੋਂ ਕੋਈ ਇਹੋ ਜਿਹੀ ਗਲਤੀ ਹੋ ਜਾਂਦੀ ਹੈ ਕਿ ਤੁਹਾਨੂੰ ਪਤਾ ਨਹੀਂ ਸੀ ਕਿ ਯਾਰ ਮੈਂ ਗਲਤ ਕਰ ਰਿਹਾ, ਤੇ ਉਹ ਵੀ ਮਾਫੀ ਦੇ ਕਾਬਲ ਹੈ। ਉਹ ਤੁਹਾਨੂੰ ਪਤਾ ਨਹੀਂ ਸੀ, ਜਾਣ ਬੁੱਝ ਕੇ, ਤੁਸੀਂ ਜਾਣ ਬੁੱਝ ਕੇ ਨਹੀਂ ਕੀਤਾ।
ਮਾਫੀ ਦੇ ਕਾਬਿਲ ਹੈ ਉਹ, ਪਤਾ ਨਹੀਂ ਸੀਗਾ। ਹਾਂ, ਬਿਲਕੁਲ।
ਇੱਕ ਬੰਦਾ ਹੈ ਕਿ ਉਹਨੂੰ ਇਸ ਚੀਜ਼ ਦਾ ਪਤਾ ਵੀ ਹੈ ਕਿ ਯਾਰ ਮੈਂ ਆਹ ਗਲਤ ਕੰਮ ਹੈ, ਮੈਂ ਗਲਤ ਕਰਨ ਡਿਆ ਵਾਂ, ਉਹ ਨਹੀਂ ਬਖਸ਼ਿਆ ਜਾਣਾ, ਉਹ ਨਹੀਂ ਮਾਫੀ ਦੇ ਕਾਬਲ ਉਹਦਾ।
ਏਦਾਂ ਹੀ, ਇਹ ਹੀ ਸਹੀ ਗੱਲ ਆ।
ਰਘੁਰਾਇਆ, ਭੋਲਿਆਂ ਨੂੰ ਮਿਲਦਾ। ਹੁਣ ਸ਼ਾਹ ਨੇ ਅਰਦਾਸ ਕੀਤੀ ਕਿ ਇਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆਪ ਜੀ ਦੀ ਗੁਰਗੱਦੀ ਦੇ ਉੱਪਰ ਨੌਵੇਂ ਪਾਤਸ਼ਾਹ ਜਿੱਥੇ ਵੀ ਬੈਠੇ ਹਨ, ਮੈਂ ਉਹਨਾਂ ਕੋਲ ਜਾਊਂਗਾ ਤੇ 500 ਸੋਨੇ ਦੀ ਮੋਹਰ ਚੜਾਵਾਂਗਾ, ਕਿਰਪਾ ਕਰੋ ਮੇਰਾ ਡੁੱਬਦਾ ਜਹਾਜ਼ ਬਚਾ ਲਓ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹੜੇ ਹੰਭ ਗਏ, ਥੱਕ ਗਏ, ਕਈ ਦਿਨਾਂ ਤੋਂ ਭੁੱਖੇ ਭਾਣੇ, ਕੋਈ ਵਿਧ ਨਹੀਂ ਸੀ ਬਣਦੀ ਜਹਾਜ਼ ਦੇ ਬਚਣ ਦੀ, ਉਹ ਦਿਨੋਂ ਦਿਨ ਡੁੱਬਦਾ ਹੀ ਜਾ ਰਿਹਾ ਸੀ ਦਲਦਲ ਵਿੱਚ। ਦਲਦਲ ਬਹੁਤ ਭੈੜੀ ਹੈ, ਮਾੜਾ ਜਿਹਾ ਹਿੱਲੇਗਾ ਨਾ ਬੰਦਾ, ਉਹ ਫੇਰ ਨੀਵਾਂ ਜਾਂਦਾ।
ਤੇ ਹੋਇਆ ਪਤਾ ਕੀ? ਐਸੀ ਖੇਡ ਵਰਤੀ ਕਿ ਜਹਾਜ਼ ਉੱਥੇ ਹੀ ਰੁਕ ਗਿਆ, ਉਦੋਂ ਗਾਂਹ ਡੁੱਬਿਆ ਨਹੀਂ। ਆਖੋ ਵਾਹਿਗੁਰੂ।
ਵਾਹਿਗੁਰੂ।
ਉਦੋਂ ਗਾਂਹ ਡੁੱਬਿਆ ਨਹੀਂ ਥੱਲੇ। ਪਹਿਲਾਂ ਤਾਂ ਹੌਲੀ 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 ਡੁੱਬਦਾ ਜਾ ਰਿਹਾ, ਫਿਰ ਉੱਥੇ ਹੀ ਰੁਕ ਗਿਆ। ਪਤਾ ਕਿਉਂ ਰੁਕਿਆ? ਹਰ ਕੋ ਨਾਮ ਖਿਨ ਮਾਹੇ ਉਧਾਰੀ। ਮਲਾਹ ਨੇ ਇੱਕ ਨੇ ਜਪਜੀ ਸਾਹਿਬ ਦੀ ਬਾਣੀ ਸ਼ੁਰੂ ਕਰ ਦਿੱਤੀ। ਜਪਜੀ ਸਾਹਿਬ ਦੀ ਬਾਣੀ ਸ਼ੁਰੂ ਕੀਤੀ। ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਕਿ ਮਹਾਰਾਜ, ਓਨਾ ਚਿਰ ਜਪਜੀ ਸਾਹਿਬ ਦਾ ਪਾਠ ਹੀ ਚੱਲੀ ਜਾਊਗਾ, ਤੁਹਾਡੀ ਭੇਟਾ। ਵੀ ਮਹਾਰਾਜ, ਇਹ ਬਾਣੀ ਪੜ੍ਹ ਪੜ੍ਹ ਕੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰ ਰਹੇ ਹਾਂ ਤੇ ਕੰਟੀਨਿਊਸਲੀ ਜਪਜੀ ਸਾਹਿਬ ਚੱਲੀ ਗਿਆ, 2 ਘੰਟੇ ਇੱਕ ਜਣਾ, 2 ਘੰਟੇ ਇੱਕ ਜਣਾ, ਜਿੰਨਾ ਚਿਰ ਉਹ ਬਾਬਾ ਬਕਾਲਾ ਸਾਹਿਬ ਨਹੀਂ ਸੀ ਪਹੁੰਚਿਆ। ਹਿਸਾਬ ਲਾ ਲਓ, ਬਾਣੀ ਦੀ ਭੇਟਾ ਰੱਖਣੀ ਪੈਂਦੀ ਹੈ। ਆਖੋ ਵਾਹਿਗੁਰੂ।
ਵਾਹਿਗੁਰੂ।
ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਮਹਾਰਾਜ, ਤੇਰੇ ਜੋਗੇ ਆ। ਫਿਰ ਉੱਥੇ ਤੇਰੀ ਰੱਖ, ਉੱਥੇ ਰੱਖਦਾ। ਆਖਿਆ ਨਾ, ਤਿੱਥੈ ਤੂੰ ਸਮਰੱਥ ਜਿੱਥੈ
ਕੋਈ ਨਾਹੀ,
ਉੱਥੇ ਤੇਰੀ ਰੱਖ ਅਗਨੀ
ਉਦਰ ਮਾਹੀ।
ਆ ਸੱਚ ਬੋਲਿਓ, ਜਿੰਨੀ ਸੰਗਤ ਬੈਠੀ ਹੈ, ਕਿੰਨਿਆਂ ਦੇ ਬੱਚੇ ਕੈਨੇਡਾ, ਅਮਰੀਕਾ, ਬਾਹਰ ਅਬਰੋਡ ਗਏ ਆ? ਜਦੋਂ ਕਰੋਨਾ ਦੀ ਮਹਾਮਾਰੀ ਆਈ ਸੀ, ਇੱਥੇ ਹੱਥ ਰੱਖ ਕੇ ਦਿਲ ਤੇ ਆਖਿਓ ਕਿ ਉਸ ਵੇਲੇ ਸਾਡੇ ਕੋਲ ਕੇਵਲ ਇੱਕ ਅਰਦਾਸ ਹੀ ਸੀ, ਹੋਰ ਕੀ ਸੀ? ਬੋਲੋ।
ਸਹੀ ਗੱਲ ਹੈ।
ਇੱਥੇ ਕਈ ਕਹਿੰਦੇ ਸੀ ਵੀ ਹੁਣ ਅਰਦਾਸਾਂ ਨੇ ਬਚਾ ਲਿਆ, ਹੁਣ ਤੁਹਾਡੇ ਰੱਬ ਨੇ ਬਚਾ ਲਿਆ ਜਾਂ ਹੁਣ ਸੰਤਾਂ ਨੇ ਬਚਾ ਲਿਆ। ਓਏ ਸੰਤਾਂ ਨੇ ਜੇ ਨਾਮ ਜਪਾਇਆ, ਸੰਤਾਂ ਨੇ ਜੇ ਨਾਮ ਦਾ ਛੱਟਾ ਦਿੱਤਾ, ਸੰਤ ਜਪਾਵੇ ਨਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਤੇ ਜੇ ਸੰਤਾਂ ਨੇ ਨਾਮ ਨਾਲ ਜੋੜਿਆ ਸੀ, ਭਰੋਸਾ ਦਿੱਤਾ ਸੀ, ਸ਼ਰਧਾ ਪੱਕੀ ਕੀਤੀ ਸੀ, ਤੇ ਅਸੀਂ ਜਿੱਥੇ ਵੀ ਬੈਠੇ ਸੀ ਉੱਥੇ ਹੀ ਧਿਆਉਂਦੇ ਸੀ ਵੀ ਵਾਹਿਗੁਰੂ ਤੇਥੋਂ ਬਗੈਰ ਕੋਈ ਨਹੀਂ ਬਚਾ ਸਕਦਾ। ਸਾਡੇ ਬੱਚੇ ਕੈਨੇਡਾ ਅਮਰੀਕਾ 'ਚ, ਮਾਪੇ ਇੱਥੇ, ਅਰਦਾਸ ਹੀ ਹੈ ਇੱਕ ਕੋਲੇ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕਿ ਮਹਾਰਾਜ ਤੁਸੀਂ ਸਹਾਇਤਾ ਕਰਨੀ, ਮਿਹਨਤ ਮੇਰੀ ਹੋਵੇ ਤੇ ਰਹਿਮਤ ਤੇਰੀ। ਉੱਚੀ ਬੋਲੋ, ਮਿਹਨਤ ਮੇਰੀ ਰਹਿਮਤ ਤੇਰੀ। ਇਸੇ ਤਰ੍ਹਾਂ ਹੁਣ ਬੈਠੇ ਰਹੋ ਪੂਰਾ ਇਕਾਗਰਤਾ ਨਾਲ। ਸਮਾਂ ਬੜੀ ਛੇਤੀ ਲੰਘ।
ਓਕੇ, ਲਓ ਜੀ, ਇਹ ਸਨ, ਕੀ ਨਾਂ ਸੀ ਇਹਨਾਂ ਦਾ? ਬਾਬਾ ਜੋਨੀ?
ਜੋਨੀ ਬਾਬਾ।
ਜੋਨੀ ਬਾਬਾ ਜੀ।
ਬਾਬਾ ਜੋਨੀ, ਜੋਨੀ ਬਾਬਾ ਜੀ।
ਤੇ ਉਹ ਗੱਲ ਸੁਣਾਉਂਦੇ ਪਏ ਸਨ, ਬਿਲਕੁਲ ਰੱਬ ਤੇ ਯਕੀਨ, ਜਦੋਂ ਵੀ ਬੰਦਾ ਕਿਤੇ ਫਸਿਆ ਹੁੰਦਾ ਹੈ ਤੇ ਬੰਦਾ ਆਂਦਾ ਕਿ ਰੱਬ, ਅੱਛਾ ਰੱਬ ਅੱਗੇ ਤੇ ਕੋਈ ਚੀਜ਼ ਔਖੀ ਨਹੀਂ ਹੋਣਾ ਸੀ।
ਹੂੰ।
ਬਿਲਕੁਲ।
ਉਦਣ ਦਾ ਵੇਖੋ ਜੀ, ਦੁਆਵਾਂ ਅਰਦਾਸਾਂ ਰਾਜਵੀਰ ਭਰਾ ਵਾਸਤੇ ਕਰਨ ਡਏ ਆ।
ਰਾਜਵੀਰ ਜਵੰਦਾ ਵਾਸਤੇ।
ਬਿਲਕੁਲ ਸਹੀ ਗੱਲ ਆ।
ਰੱਬ ਤੇ ਹੀ ਆਸਰਾ ਤੇ ਉਮੀਦ ਲਾ ਕੇ ਹਰ ਕੋਈ ਬੈਠਾ ਹੈ ਕਿ ਰੱਬ ਸੋਹਣਿਆ ਤੂੰ ਹੀ ਕਰਨਾ ਹੈ।
ਬਿਲਕੁਲ ਸਹੀ ਗੱਲ ਆ।
ਠੀਕ ਹੈ, ਜਿੱਥੇ ਡਾਕਟਰ ਹਰ ਚੀਜ਼ ਜਿਹੜੀ ਹੈ ਬੇਵੱਸ, ਸਾਰੇ ਬੇਵੱਸ ਹੋ ਜਾਂਦੇ ਨੇ ਹੱਥ।
ਹੱਥ ਖੜੇ ਕਰ ਜਾਂਦੇ ਆ, ਜਿੱਥੇ ਹੱਥ ਖੜੇ ਹੋ ਜਾਂਦੇ ਸਾਰਿਆਂ ਦੇ, ਉੱਥੇ ਰੱਬ ਨੇ ਹੀ ਤੁਹਾਡੀ ਗੱਲ ਸੁਣਨੀ ਹੈਗੀ ਆ। ਤੇ ਹਾਲਾਂਕਿ ਦੇਖ ਲਓ, ਉਹ ਕਿੱਡੇ ਅੱਛੇ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਹੋ ਰਿਹਾ, ਹਰ ਸਹੂਲਤ ਉੱਥੇ ਹੈਗੀ ਆ, ਡਾਕਟਰ ਮੌਜੂਦ ਆ, ਲੇਕਿਨ ਸਾਡੀ ਉਮੀਦ ਜਿਹੜੀ ਹੈਗੀ ਉਹ ਰੱਬ ਨਾਲ ਆ।
ਬਿਲਕੁਲ।
ਅਸੀਂ ਰੱਬ ਤੋਂ ਮੰਗਣ ਦੇ ਹੈਗੇ ਆ ਉਹਨਾਂ ਦੀ ਜ਼ਿੰਦਗੀ ਸਿਹਤ।
ਅੱਛਾ, ਬਾਕੀ ਇਹ ਚੀਜ਼ ਹੈ ਕਿ ਕਰੋਨਾ ਜਦੋਂ ਆਇਆ ਸੀ, ਉਹ ਗੱਲ ਕੀਤੀ ਹੈ ਕਿ ਉਹਦੇ ਵਿੱਚ ਵੀ ਵੇਖ ਲਓ ਕਿ ਰੱਬ ਉੱਤੇ ਸੀ ਹਰ ਬੰਦੇ ਦਾ ਕਿ ਭਾਈ ਜਾਨ
ਚਲੋ ਘਰੋਂ ਬਾਹਰ ਨਿਕਲਣਾ
ਹਾਂ।
ਇਹੀ ਚੀਜ਼ ਸੀ ਕਿ ਜੇ ਲਿਖੀ ਹੈ ਕਰੋਨਾ ਦੇ ਵਿੱਚ, ਜਿੱਥੇ ਲਿਖੀ ਹੈ ਨਾ ਉੱਥੇ ਆਉਣੀ ਹੈ,
ਸਭ ਕੁਝ ਬੰਦ ਹੋ ਗਿਆ ਸੀ।
ਹਾਂਜੀ, ਉਹ ਉੱਥੇ ਹੀ ਆਣੀ ਆ, ਨਹੀਂ
ਕੋਈ ਡੱਕ ਨਹੀਂ ਸਕਦਾ।
ਡੱਕ ਨਹੀਂ ਸਕਦਾ।
ਡੱਕ ਸਕਦਾ ਬਿਲਕੁਲ।
ਠੀਕ ਹੈ, ਤੇ ਇਸ ਕਰਕੇ ਇਹ ਔਰ ਇਹ ਬਰਹੱਕ ਹੈ, ਇੱਕ ਸੱਚਾਈ ਹੈ, ਆਉਣੀ ਹੈ।
ਹਾਂ,
ਮਰਨਾ ਇੱਕ ਦਿਨ।
ਇੱਕ ਦਿਨ ਹਰ ਬੰਦੇ ਨੇ ਜਾਣਾ ਇਸ ਦੁਨੀਆ ਚੋਂ, ਕਿਸੇ ਨੇ ਇੱਥੇ ਨਹੀਂ ਕਰ ਰਹਿਣਾ। ਸੋ ਇਹਦੇ ਤੋਂ ਕਾਹਦਾ ਡਰਨਾ ਫਿਰ?
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਬਾਕੀ ਸ਼ੁਰੂ 'ਚ ਜਿਹੜਾ ਪਹਿਲਾ ਪਾਰਟ ਸੀ, ਉਹਦੇ ਵਿੱਚ ਉਹਨਾਂ ਨੇ ਇੱਕ ਮਾਂ ਜੀ ਦੀ ਗੱਲ ਕੀਤੀ ਸੀ, ਭੋਲੀਆਂ ਮਾਵਾਂ।
ਭੋਲੀਆਂ ਮਾਵਾਂ ਦੱਸੀਆਂ।
ਉਹ ਹਕੀਕਤ, ਉਹ ਗੱਲ ਵੀ ਬਿਲਕੁਲ ਹਕੀਕਤ ਹੈਗੀ ਆ। ਸਾਨੂੰ ਕੀ, ਸਾਡੇ ਜਿਹੜੇ ਬਜ਼ੁਰਗ ਹੈਗੇ ਸੀ, ਅਕਸਰ ਉਹਨਾਂ ਨੂੰ ਗੱਲ ਦੀ ਨਹੀਂ ਸੀ ਸਮਝ ਲੱਗਦੀ ਹੁੰਦੀ ਨਾ, ਤੇ ਕੁਛ ਹਾਲੇ ਤੱਕ ਮਿਸਾਲਾਂ ਵੀ ਪੁੱਠੀਆਂ ਚੱਲਦੀਆਂ ਆ ਰਹੀਆਂ ਹੈਗੀਆਂ ਵਾ। ਅਸੀਂ ਜਿਹੜੀਆਂ ਸੁਣ ਕੇ ਅਸੀਂ ਹੁਣ ਕਹਿੰਦੇ ਆ ਕਿ ਨਹੀਂ ਯਾਰ, ਇਹ ਤੇ ਮਜ਼ਾਕ ਹੀ ਹੈ, ਇੱਦਾਂ ਨਹੀਂ ਹੋ ਸਕਦਾ।
ਕਈ ਹਾਂ
ਉਹ ਜਿੱਦਾਂ ਇੱਕ ਬੜੀ ਮਸ਼ਹੂਰ ਹੈਗੀ ਹੈ, ਕੁੱਤਾ ਪਵੇ ਤੇ ਬਹਿ ਜਾਣਾ ਵਾ ਤੁਸੀਂ, ਭੱਜਣਾ ਨਹੀਂ ਹੈਗਾ।
ਹਾਂ, ਨਹੀਂ ਨਹੀਂ, ਇਹ ਤੇ ਰਿਐਲਿਟੀ ਵੀ ਹੈ।
ਇਹ ਨਹੀਂ ਜੀ।
ਹਾਂਜੀ ਸਰ, ਕੁੱਤਾ ਤੁਹਾਨੂੰ ਅਗਰ ਕੋਈ ਵੀ ਚੀਜ਼ ਤੁਹਾਡੇ ਤੇ ਅਗਰ ਅਟੈਕ ਕਰਦੀ ਹੈ, ਤੁਸੀਂ ਭੱਜੋਗੇ ਤੇ ਤੁਸੀਂ ਕਮਜ਼ੋਰ ਹੋਗੇ, ਹਾਵੀ ਹੋ ਜਾਏਗੀ ਉਹ।
ਹੂੰ। ਉਹਨੇ ਬਹਿਣਾ ਤਾਂ ਨਹੀਂ ਨਾ ਇਹਦਾ ਹੈਗਾ ਉਹਦੇ ਅੱਗੇ, ਤੁਸੀਂ ਉਹਦੇ ਅੱਗੇ ਹੁਣ ਬਹਿ ਤਾਂ ਨਹੀਂ ਜਾਣਾ ਕਿ ਕੁੱਤਾ ਤੁਹਾਡੇ ਪਿੱਛੇ ਭੱਜਣ ਦਿਆ, ਬਹਿ ਕੇ ਬਹਿਣ ਦਏ ਹੋ ਤੁਸੀਂ, ਉਹ ਬੰਦੇ ਦਾ ਕੰਨ ਲਾਹ ਕੇ ਲੈ ਜਾਂਦਾ।
ਸਰ ਖਲੋਵੋ, ਉਹ ਸਿਆਣੇ ਤੇ ਉਹ ਵੀ ਆਂਦੇ ਸਨ, ਕੋਈ ਤੁਹਾਡੇ ਇੱਕ ਗੱਲ ਤੇ ਚਪੇੜ ਮਾਰੇ, ਦੂਜੀ ਗੱਲ ਅੱਗੇ ਕਰ ਦੋ।
ਕੌਣ ਕਰਦਾ?
ਕੌਣ ਕਰਦਾ?
ਕੌਣ ਕਰ ਇਹ ਤੇ ਉਹਨੇ ਕੀ ਗਾਂਧੀ ਨੇ ਕੀਤੀ ਹੈ, ਇਹ ਤੇ ਗਾਂਧੀ ਨੇ ਕੀਤੀ ਹੋਈ ਸੀ, ਉਹ ਫਿਰ ਦੂਜੇ 'ਚ ਵੀ ਖਾ ਲੈਂਦਾ।
ਜਿਹਨੇ ਇੱਕ ਵਾਰੀ ਇੱਥੇ ਦੋ ਮਾਰਨ ਦਾ ਰਿਵਾਜ ਆ।
ਨਹੀਂ, ਇਹ ਵੀ ਤੇ ਸਿਆਣੇ ਤੇ ਇਹ ਵੀ ਆਂਦੇ ਨੇ ਕਿ ਕੋਈ ਇੱਕ ਤੁਹਾਨੂੰ ਇੱਕ ਗੱਲ ਤੇ ਚਪੇੜ ਮਾਰੇ ਤੇ ਦੂਜੀ ਗੱਲ ਅੱਗੇ ਕਰ ਦੋ, ਇੱਥੇ ਵੀ ਮਾਰ ਲਾ। ਵੀ ਕੌਣ ਖਾਂਦਾ?
ਹੂੰ।
ਅਹ ਉਹ ਕਿਹਾ ਸੀ ਹਿੰਸਾ ਨਹੀਂ ਕਰਨੀ ਹੈਗੀ, ਹਿੰਸਾਵਾਦੀ ਨਹੀਂ ਬਣਨਾ, ਅਹਿੰਸਾਵਾਦੀ ਬਣਨਾ ਤੁਸੀਂ।
ਦਿਲ ਕਰਦਾ ਕਿਸੇ ਦਾ?
ਬਾਕੀ ਬਾਈ ਦੌਰ ਚੇਂਜ ਹੋ ਗਿਆ ਵਾ, ਮਿਸਾਲਾਂ ਵੀ ਚੇਂਜ ਹੋ ਗਈਆਂ।
ਮਿਸਾਲਾਂ ਵੀ ਚੇਂਜ ਕਰੀਏ, ਮਿਸਾਲਾਂ ਉਹੀ ਚੱਲੀਆਂ ਆਉਂਦੀਆਂ ਨੇ ਪੁਰਾਣੀਆਂ ਜਿਹੜੀਆਂ ਨੇ ਸਾਰੀਆਂ, ਉਹਨਾਂ ਨੂੰ ਚੇਂਜ ਕਰਨਾ ਚਾਹੀਦਾ ਵੈਸੇ।
ਬਾਕੀ ਉਹ ਮਾਈ ਨੇ ਜੋ ਵੀ ਸੁਣਿਆ ਯਾਰ, ਕਮਾਲ ਸੁਣਿਆ ਹੈਗਾ ਵਾ।
ਰੱਬ ਮੁਰਦਾ ਘੜੀਸੀ ਜਾਵੇ, ਹੈਂ। ਸਹੀ ਹੈ।
ਵੇਖੀਂ ਮਾਤਾ ਰਾਹ ਛੱਡ ਦੇਈਂ। ਰਾਹ ਛੱਡ ਦੇਈਂ, ਕਿਤੇ ਰਾਹ 'ਚ ਨਾ ਆ ਜਾਈਂ। ਉਹਨਾਂ ਨੇ ਕਿਹਾ ਰਾਹ ਛੱਡ ਦੇਈਂ।
ਵਾਹ ਯਾਰ, ਕਮਾਲ।
ਸਹੀ ਹੈ। ਨਹੀਂ, ਬਹੁਤ ਭੋਲਾਪਨ ਜੇ ਵੀ ਆ ਜਿਹੜੀਆਂ ਸਾਡੀਆਂ ਮਾਵਾਂ ਨੇ, ਇੱਥੇ ਤੱਕ ਭੋਲਾਪਨ ਹੈ।
ਹੈ ਸੀ।
ਹੁਣ ਅਗਲੀਆਂ ਜਿਹੜੀਆਂ ਮਾਵਾਂ ਨੇ, ਉਹਨਾਂ 'ਚ ਬਹੁਤ ਬਹੁਤ ਘੱਟ ਲੱਭੇਗਾ ਭੋਲਾਪਨ।
ਮਾਡਰਨ
ਹੋਏਗਾ, ਹੈ, ਲੇਕਿਨ ਬਹੁਤ ਮੈਨੂੰ ਘੱਟ ਨਜ਼ਰ ਆਉਂਦਾ।
ਮਾਡਰਨ
ਬਾਕੀ ਟੈਕਨੋਲੋਜੀ ਆ ਗਿਆ, ਉਹਨੇ ਬੜਾ ਫਾਸਟ ਕਰਤਾ।
ਟੈਕਨੋਲੋਜੀ ਨੇ ਬਹੁਤ, ਸਾਡੇ ਬੱਚੇ ਬੜੇ ਫਾਸਟ ਹੋ ਗਏ ਯਾਰ। ਅਸੀਂ ਆਪਣੇ ਬੱਚਿਆਂ ਦੀ ਜਨਰੇਸ਼ਨ ਜਿਹੜੀ ਹੈਗੀ ਨਾ, ਅਸੀਂ ਉਹਨਾਂ ਨੂੰ ਨਹੀਂ ਮੀਟ ਕਰ ਸਕਦੇ।
ਸਰ, ਤੁਸੀਂ ਇਹ ਵੇਖੋ ਕਿ ਜਿਹੜਾ ਨਵਾਂ ਬੱਚਾ ਜੰਮਦਾ ਹੈ, ਉਹ ਜਦੋਂ ਗਰੋ ਕਰਦਾ ਥੋੜ੍ਹਾ ਜਿਹਾ, ਮਤਲਬ ਉਹ ਕਿੰਨਾ ਐਕਟਿਵ, ਕਿੰਨੀਆਂ ਉਹਨੂੰ ਚੀਜ਼ਾਂ ਕਿ ਐਵੇਂ ਜਿਵੇਂ ਪਤਾ ਨਹੀਂ ਪਹਿਲੇ ਹੀ ਇਹਦੇ ਵਿੱਚ ਫਿੱਟ ਕੀਤੀਆਂ ਨੇ, ਉਹਨੂੰ ਪਤਾ ਲੱਗ ਗਿਆ ਇਹਨਾਂ ਚੀਜ਼ਾਂ ਦਾ।
ਉਹ ਇੰਨੇ ਫਾਸਟ ਆ। ਹਾਂਜੀ, ਪਿਕਅਪ ਪਾਵਰ ਉਹਨਾਂ ਦੀ ਬਹੁਤ ਜ਼ਿਆਦਾ ਹੈਗੀ ਆ।
ਤੁਸੀਂ ਦੇਖੋ ਨਾ ਕਿ ਪਹਿਲੇ ਬੱਚਾ ਸੀ, ਅਗਰ ਉਹ ਰੋਂਦਾ ਸੀ ਤੇ ਉਹਨੂੰ ਚੁੱਪ ਕਰਾਉਣ ਲਈ ਲੋਰੀਆਂ ਜਾਂ ਕੋਈ ਚੀਜ਼ਾਂ ਇਹੋ ਜਿਹੀਆਂ, ਖਿਡੌਣੇ ਵਗੈਰਾ। ਹੁਣ ਬੱਚਾ ਜਿੱਥੇ ਰੋਂਦਾ, ਸਭ ਤੋਂ ਪਹਿਲੇ ਉਹਨੂੰ ਮੋਬਾਈਲ ਫੜਾਉਂਦੇ ਨੇ, ਆਹ ਲੈ ਫੜ, ਇਹਨੇ ਚੁੱਪ।
ਅੱਛਾ, ਜਦੋਂ ਸਾਡਾ ਟਾਈਮ ਹੁੰਦਾ ਸੀਗਾ, ਜਦੋਂ ਅਸੀਂ ਕੋਈ ਗਲਤੀ ਕਰਦੇ ਸੀ ਜਾਂ ਸਾਡੇ ਸੱਟ ਲੱਗਦੀ ਹੁੰਦੀ ਸੀ, ਸਾਨੂੰ ਚੁੱਕਣ ਤੋਂ ਪਹਿਲੇ ਚਾਰ ਪੰਜ ਹੋਰ ਸੁੱਟ ਦਿੰਦੇ ਹੁੰਦੇ ਸੀ।
ਚਾਰ ਪੰਜ ਪੈ ਜਾਂਦੀਆਂ ਹਨ।
ਬੰਦੇ ਨੂੰ ਸੱਟ ਭੁੱਲ ਜਾਂਦੀ ਸੀ, ਉਹ ਜਿਹੜੀਆਂ ਬਾਅਦ ਚੋਂ ਵੱਜਦੀਆਂ ਸੀ, ਉਹ ਯਾਦ ਰਹਿ ਜਾਂਦੀਆਂ ਸੀ ਕਿ ਮੇਰੇ ਨਾਲ ਹੋਇਆ ਕੀ ਆ। ਠੀਕ ਆ, ਹੁਣ ਦੇ ਬੱਚੇ ਨੂੰ ਤੁਸੀਂ ਰੋਂਦੇ ਨੂੰ ਦਬਕਾ ਮਾਰ ਕੇ ਦਿਖਾਓ ਖਾਂ ਤੁਸੀਂ, ਉਹਨੇ ਹੋਰ ਬਾਗਾ ਅੱਡ ਲੈਣਾ।
ਹਾਂ, ਚਲੋ ਜੀ, ਬਾਕੀ ਆਪਾਂ ਅਗਲੇ ਵੀਡੀਓ ਚ ਆਉਂਦੇ ਆਂ ਜੀ, ਰੱਖੋ ਆਪਣਾ ਖਿਆਲ।